ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਦਰਾਂ ਸੌ ਨੌਂ ਦੀ। ਤੇ ਸਭ ਤੋਂ ਪਹਿਲੀ ਮੰਡੀ ਹੈ ਜੀ ਜੰਗੀਰਾਬਾਦ ਮੰਡੀ, ਜਿੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਅਠਾਈ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਗਿਆਰਾਂ ਰੁਪਏ ਜੀ। ਫਿਰ ਆਉਂਦੀ ਹੈ ਗੁੜਮਤੇਸ਼ਵਰ ਮੰਡੀ, ਸਾਢੇ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਤੇ ਬਾਈ ਰੁਪਏ ਜੀ। ਫਿਰ ਆਉਂਦੀ ਹੈ ਘਰੋਂਡਾ ਮੰਡੀ, ਜਿੱਥੇ ਰਿਹਾ ਅਠਾਈ ਸੌ ਤੇ ਪੱਚੀ ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਗਣਗੋਹ ਮੰਡੀ, ਜਿੱਥੇ ਰਿਹਾ ਉਨੱਤੀ ਸੌ ਛਿਆਸੀ ਰੁਪਏ ਜੀ। ਫਿਰ ਆਉਂਦੀ ਹੈ ਬੁਲੰਦਸ਼ਹਿਰ ਮੰਡੀ, ਸਾਢੇ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੈਂਤੀ ਰੁਪਏ। ਫਿਰ ਆਉਂਦੀ ਜੀ ਕਰਨਾਲ ਮੰਡੀ, ਜਿੱਥੇ ਪੱਚੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜ ਰੁਪਏ ਕੱਲ੍ਹ ਦਾ ਰੇਟ ਰਿਹਾ ਜੀ। ਹੁਣ ਉਸ ਤੋਂ ਬਾਅਦ ਆਉਂਦੀ ਹੈ ਜੀ ਨਰੇਲਾ ਮੰਡੀ, ਜਿੱਥੇ ਸਤਾਰਾਂ ਅਠਾਰਾਂ ਰਿਹਾ ਅਠੱਤੀ ਸੌ ਦਸ ਰੁਪਏ ਸੀਡ ਦਾ ਰੇਟ ਹੈ ਜੀ। ਫਿਰ ਆਉਂਦਾ ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ, ਗਿਆਰਾਂ ਇੱਕੀ ਰਿਹਾ ਇਕਤਾਲੀ ਸੌ ਰੁਪਏ, ਪੰਦਰਾਂ ਸੌ ਨੌਂ ਰਿਹਾ ਤਿੰਨ ਹਜ਼ਾਰ ਇਕਾਹਠ ਰੁਪਏ ਜੀ। ਫਿਰ ਪੰਦਰਾਂ ਸੌ ਨੌਂ ਕੰਬਾਈਨ ਦਾ ਰੇਟ ਰਿਹਾ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਜੀ। ਫਿਰ ਆਉਂਦੀ ਹੈ ਕਰਨਾਲ ਮੰਡੀ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਵੀਹ ਰੁਪਏ ਰਿਹਾ ਜੀ। ਹੁਣ ਗੱਲ ਕਰਦੇ ਹਾਂ ਮੱਕੀ ਦੇ ਰੇਟਾਂ ਦੀ। ਕੱਲ੍ਹ ਦਾ ਗਿੱਲੀ ਮੱਕੀ ਦਾ ਰੇਟ ਰਿਹਾ ਬਾਈ ਬਾਰਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਤੇ ਵੀਹ ਰੁਪਈਆਂ ਤੱਕ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ, ਉਹ ਰਿਹਾ ਦੋ ਹਜ਼ਾਰ ਰੁਪਏ ਤੋਂ ਲੈ ਕੇ ਬਾਈ ਸੌ ਤੇ ਸੱਤਰ ਰੁਪਈਆਂ ਤੱਕ ਕੱਲ੍ਹ ਸੁੱਕੀ ਮੱਕੀ ਸੇਲ ਹੋਈ ਹੈ। ਹੁਣ ਆਵਕ ਥੋੜ੍ਹੀ ਜਿਹੀ ਘਟੀ ਆ ਬਾਈ, ਆਵਕ ਘਟਣ ਦੇ ਕਰਕੇ ਮਾਰਕੀਟ ਦੇ ਵਿੱਚ ਕੋਈ ਹਲਚਲ ਹਜੇ ਨਹੀਂ ਗੀ। ਫਿਰ ਹੁੰਦੀ ਹੈ ਜੀ ਜੈਪੁਰ ਮੰਡੀ, ਜਿੱਥੇ ਸਰ੍ਹੋਂ ਦਾ ਰੇਟ ਰਿਹਾ ਜੀ ਛਿਹੱਤਰ ਸੌ ਤੇ ਪੱਚੀ ਰੁਪਈਏ। ਭਰਤਪੁਰ ਮੰਡੀ ਸਰ੍ਹੋਂ ਦਾ ਰੇਟ ਰਿਹਾ ਇਕਹੱਤਰ ਸੌ ਇੱਕੀ ਰੁਪਈਏ ਤੇ ਦਿੱਲੀ ਮੰਡੀ ਰਹੀ ਹੈ ਬਹੱਤਰ ਸੌ ਰੁਪਈਏ। ਹੁਣ ਜੇ ਗੱਲ ਕਰੀਏ ਆਪਾਂ ਪੰਜਾਬ ਮਾਰਕੀਟ ਦੀ, ਪੰਜਾਬ ਮਾਰਕੀਟ ਬਈ ਕੱਲ੍ਹ ਇਕਹੱਤਰ ਕੁ ਸੌ ਰੁਪਈਏ 'ਤੇ ਗਈ ਸੀਗੀ, ਜਿਸ ਦੇ ਵਿੱਚ ਅੰਮ੍ਰਿਤਸਰ ਮੰਡੀ ਦੇ ਵਿੱਚ ਰਿਹਾ ਸੀਗਾ ਸੱਤ ਹਜ਼ਾਰ ਤੇ ਦਸ ਰੁਪਈਏ ਜੀ। ਜੇ ਦੂਜੀਆਂ ਮੰਡੀਆਂ ਦੀ ਗੱਲ ਕਰੀਏ, ਜਿਵੇਂ ਮੁਕਤਸਰ ਹੋਈ, ਤਰਨ ਤਰਨ ਤਾਰਨ ਹੋਈ, ਇਹ ਮੰਡੀਆਂ ਦੇ ਵਿੱਚ ਐਵਰੇਜ ਰੇਟ ਅਠਾਹਠ ਸੌ ਰੁਪਈਆ ਰਿਹਾ ਜੀ। ਹੁਣ ਗੱਲ ਕਰਦੇ ਆਪਾਂ ਕਣਕ ਦੇ ਰੇਟਾਂ ਦੀ, ਜਿਹਦੇ ਵਿੱਚ ਦਿੱਲੀ ਮੰਡੀ ਦੇ ਵਿੱਚ ਕੱਲ੍ਹ ਦਾ ਰੇਟ ਰਿਹਾ ਜੀ ਅਠਾਈ ਸੌ ਤੇ ਪਝੱਤਰ ਰੁਪਈਏ ਜੀ। ਜੇ ਅੱਗੇ ਆਪਾਂ ਹੁਣ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਜਿਵੇਂ ਖੰਨਾ ਮੰਡੀ ਰਹੀ ਹੈ ਜੀ ਕੱਲ੍ਹ ਸਤਾਈ ਸੌ ਤੇ ਦਸ ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਮੁਕਤਸਰ ਮੰਡੀ ਦੀ, ਮੁਕਤਸਰ ਮੰਡੀ ਰਹੀ ਹੈ ਜੀ ਛੱਬੀ ਸੌ ਰੁਪਈਆਂ ਤੋਂ ਲੈ ਕੇ ਛੱਬੀ ਸੌ ਤੇ ਤੀਹ ਕੁ ਰੁਪਈਆਂ ਤੱਕ। ਜੇ ਤਰਨ ਤਾਰਨ ਮੰਡੀ ਦੀ ਗੱਲ ਕਰੀਏ, ਤਰਨ ਤਾਰਨ ਮੰਡੀ ਰਹੀ ਹੈ ਕੱਲ੍ਹ ਛੱਬੀ ਸੌ ਤੇ ਸੱਤਰ ਕੁ ਰੁਪਈਆਂ ਤੱਕ। ਅੰਮ੍ਰਿਤਸਰ ਮੰਡੀ ਛੱਬੀ ਸੌ ਸੱਤਰ ਰੁਪਈਆਂ ਤੱਕ ਜੀ। ਲੁਧਿਆਣਾ ਮੰਡੀ ਰਹੀ ਹੈ ਛੱਬੀ ਸੌ ਤੇ ਨੱਬੇ ਰੁਪਈਆਂ ਤੱਕ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਰਹੇ ਆ ਬਈ ਕੱਲ੍ਹ ਦੇ, ਉਹ ਚਾਰ ਹਜ਼ਾਰ ਰੁਪਈਏ ਤੋਂ ਲੈ ਕੇ ਬਈ ਇਕਹੱਤਰ ਸੌ ਤੇ ਅੱਸੀ ਰੁਪਈਆਂ ਤੱਕ ਕੱਲ੍ਹ ਮੂੰਗੀ ਦੇ ਰੇਟ ਰਹੇ ਆ, ਜਿਹਦੇ ਵਿੱਚ ਜਗਰਾਉਂ ਮੰਡੀ ਹੋਈ, ਸਮਾਣਾ, ਪਾਤੜਾਂ, ਮਾਨਸਾ, ਇਹ ਮੰਡੀਆਂ ਦੇ ਵਿੱਚੋਂ ਰੇਟ ਪਾਏ ਗਏ ਆ। ਆਪਣੇ ਕੋਲੇ ਵਪਾਰੀ ਦਾ ਰੇਟ ਹੁੰਦਾ ਬਈ ਸੌ ਪੰਜਾਹ ਦਾ ਵੱਟਾ ਜ਼ਰੂਰ ਹੋ ਸਕਦਾ, ਉਹ ਤੁਸੀਂ ਚੈੱਕ ਕਰ ਸਕਦੇ।